ਤੁਸੀਂ ਇੱਕ ਗੀਤ ਜ਼ਰੂਰ ਕਦੀ ਸੁਣਿਆ ਹੋਊਗਾ, ਤੂੰ ਕੀ ਜਾਣੇ ਸੱਜਣਾ ਪੰਜਾਬੀ ਜੁਗਾੜੀ ਹੁੰਦੇ ਆ। ਪੰਜਾਬੀ ਜਿੱਥੇ ਜੁਗਾੜੀ ਹੁੰਦੇ ਆ, ਉੱਥੇ ਸੇਵਾਦਾਰ ਵੀ ਤਗੜੇ ਨੇ, ਉੱਥੇ ਮਿਹਨਤੀ ਵੀ ਤਗੜੇ ਨੇ ਤੇ ਨਿਡਰ ਵੀ ਤਗੜੇ ਨੇ ਕਿ ਇਹਨਾਂ ਦਰਿਆਵਾਂ ਦੇ ਨਾਲ ਇਹ ਮੱਥਾ ਲਾਉਣ ਤੋਂ ਕਦੇ ਉੱਕਦੇ ਨਹੀਂ। ਆਹ ਦੋ ਦਰਿਆ ਪੰਜਾਬ ਦੇ ਇੱਥੇ ਰਲਦੇ, ਇੱਕ ਰਾਵੀ ਤੇ ਇੱਕ ਉੱਜ। ਇਹ ਦੋਵੇਂ ਇੱਕ ਹਿਮਾਚਲ ਚੋਂ ਆਉਂਦਾ, ਇੱਕ ਜੰਮੂ ਚੋਂ ਆਉਂਦਾ ਤੇ ਇੱਥੇ ਆ ਕੇ ਪੰਜਾਬ ਦੀ ਬਰਬਾਦੀ ਕਰਦੇ ਆ। ਤੇ ਇਸ ਵਾਰ ਵੀ ਇਹਨਾਂ ਨੇ ਵੱਡੀ ਬਰਬਾਦੀ ਜਿਹੜੀ ਆ ਪੰਜਾਬ ਦੀ ਇਹਨਾਂ ਅ, ਪੱਚੀ ਤੇ ਛੱਬੀ ਅਗਸਤ ਦੀ ਰਾਤ ਤੋਂ ਸ਼ੁਰੂ ਕੀਤੀ ਆ, ਜੋ ਅੱਜ ਤੱਕ ਵੀ ਜਾਰੀ ਆ। ਸੋ ਇਹਨਾਂ ਸਾਰੀਆਂ ਮੁਸ਼ਕਲਾਂ ਨੂੰ ਠੱਲ ਪਾਉਣ ਲਈ ਜਿੱਥੇ ਸਾਰੇ ਪੰਜਾਬ ਦੇ ਲੋਕਾਂ ਨੇ, ਜਥੇਬੰਦੀਆਂ ਨੇ ਤੇ ਹੋਰ ਵੱਡੇ ਵੱਡੇ ਅ, ਜਿਹੜੇ ਆਗੂ ਆ, ਉਹਨਾਂ ਨੇ ਆਪਣਾ ਜਿਹੜਾ ਤਹੱਈਆ ਕੀਤਾ, ਪਰ ਇਹਨਾਂ ਸਾਰਿਆਂ ਦੇ ਦਰਮਿਆਨ ਅ, ਪੰਥਕ ਅਕਾਲੀ ਲਹਿਰ ਤੋਂ ਇਲਾਵਾ ਹਜੂਰ ਸਾਹਿਬ ਵਾਲੇ ਜਿਹੜੇ ਅ, ਸੰਤ ਮਹਾਂਪੁਰਖ ਨੇ, ਕਾਰ ਸੇਵਾ ਵਾਲੇ ਬਾਬੇ ਨੇ, ਲੰਗਰਾਂ ਵਾਲੇ ਬਾਬੇ ਨੇ, ਉਹਨਾਂ ਵੱਲੋਂ ਵੀ ਵੱਡੀ ਜਿਹੜੀ ਆ ਇੱਕ ਸੁਗਾਤ ਮਦਦ ਕਹਿ ਲਈਏ ਜਾਂ ਇੱਕ ਅ, ਜਿਹੜਾ ਕਹਿ ਲਈਏ ਕਿ ਬੇੜਾ, ਇਹ ਇੱਕ ਬੇੜਾ ਵਾ ਜਿਹੜਾ ਖੁਦ ਇਹ ਜੁਗਾੜ ਕਰਕੇ ਜਿਹੜਾ ਵਾ ਪੰਜਾਬੀਆਂ ਨੇ ਤਿਆਰ ਕੀਤਾ। ਤੁਸੀਂ ਵੇਖ ਸਕਦੇ ਹੋ, ਇਹ ਇੱਕ ਟਰੈਕਟਰ ਆ। ਇਹ ਟਰੈਕਟਰ ਦੇ ਉੱਤੇ ਇੱਕ ਨਿਊ ਹਾਲੈਂਡ ਦਾ ਟਰੈਕਟਰ ਆ ਤੇ ਇਹਦਾ ਪੰਜਾਬੀਆਂ ਨੇ ਬਣਾ ਲਿਆ ਹੁਣ ਬੇੜਾ। ਇਹ ਬੇੜੇ ਦੇ ਵਿੱਚ ਹੁਣ ਤੁਸੀਂ ਆ ਇੱਧਰ ਅ, ਦੇਖੋ ਕਿ ਜੇ ਟਰੈਕਟਰ ਲੱਦਿਆ ਹੋਇਆ, ਨਾਲ ਜਿਹੜੀ ਆ ਫੋਗਿੰਗ ਵਾਲੀ ਜਿਹੜੀ ਆ ਟੈਂਕੀ, ਇਹ ਫੋਗਿੰਗ ਵਾਲੀ ਟੈਂਕੀ ਆ ਨਾ ਮੱਛਰਾਂ ਵਾਲੀ, ਹਾਂ, ਇਹ ਸਪਰੇਅ ਵਾਲੀ ਟੈਂਕੀ ਆ। ਵਿੱਚ ਜਿਹੜੀ ਅ, ਜਿਹੜੇ ਸੱਤ ਪਿੰਡ ਨੇ ਸਾਡੇ ਜ਼ਿਲ੍ਹਾ ਗੁਰਦਾਸਪੁਰ ਦੇ, ਅ, ਵੱਖ-ਵੱਖ ਸੱਤ ਪਿੰਡ ਆ, ਉਹਨਾਂ ਦੇ ਲੋਕ, ਉਹਨਾਂ ਦੇ ਰਿਸ਼ਤੇਦਾਰ ਤੇ ਜਿਹੜੇ ਸੇਵਾਦਾਰ ਆ, ਉਹ ਸਾਰੇ ਇੱਥੇ ਹਾਜ਼ਰ ਆ। ਸੋ ਹੁਣ ਦੇਖਦੇ ਆ ਇੱਥੇ ਅ, ਜਿਹੜੇ ਇਸ ਕਾਰੋਬਾਰ ਨੂੰ, ਇਸ ਜੁਗਾੜ ਨੂੰ, ਇਸ ਅ, ਬਾਬਿਆਂ ਵੱਲੋਂ ਬਖਸ਼ੀ ਹੋਈ ਜਿਹੜੀ ਅਮਾਨਤ ਆ, ਉਹਨੂੰ ਚਲਾ ਰਹੇ ਨੇ ਜਥੇਦਾਰ ਲਖਵਿੰਦਰ ਸਿੰਘ ਜੀ ਆਦੀਆਂ। ਅ, ਜਥੇਦਾਰ ਜੀ, ਇਹ ਫਿਰ ਕਿੱਦਣ ਤੋਂ ਸੇਵਾ ਮਿਲੀ ਆ ਤੁਹਾਨੂੰ ਇਹ?
ਬੇੜੇ ਨੂੰ ਆਏ ਨੂੰ ਅੱਠ ਕੁ ਦਿਨ ਹੋ ਗਏ ਨੇ ਜੀ, ਅੱਠ ਕੁ ਦਿਨ ਸਾਨੂੰ ਇੱਥੇ ਲੱਗਿਆ ਨੂੰ ਹੋ ਗਏ ਨੇ।
ਤੇ ਇਹ ਬੇੜੇ ਨੇ ਤਾਂ ਮੇਰੇ ਖਿਆਲ ਬਹੁਤ ਸਾਰੀਆਂ ਤੁਹਾਡੀਆਂ ਮੁਸ਼ਕਲਾਂ ਦੂਰ ਕਰਤੀਆਂ।
ਹਾਂ ਬਿਲਕੁਲ, ਜਿਹੜੇ ਇਲਾਕੇ ਦੇ ਅੱਗੇ ਲੋਕ ਸੀ ਸੱਤ ਪਿੰਡ, ਉਹਨਾਂ ਨੂੰ ਆਮ ਵਰਗਾ ਜਿਵੇਂ ਰਸਤਾ ਮਿਲ ਜਾਂਦਾ ਨਾ, ਉਵੇਂ ਮਿਲ ਗਿਆ ਉਹਨਾਂ ਨੂੰ। ਆਹ ਤੁਹਾਡੇ ਸਾਹਮਣੇ ਕੱਲ ਜੇਸੀਬੀ ਲੰਘਾਈ ਸੀ, ਟਰੈਕਟਰ ਟਰਾਲੀ ਲੰਘਾਈ, ਅੱਜ ਵੀ ਦੂਜਾ ਟਰੈਕਟਰ ਲੈ ਕੇ ਚੱਲੇ।
ਜੇਸੀਬੀ ਤਾਂ ਬਹੁਤ ਭਾਰੀ ਹੁੰਦੀ।
ਜੇਸੀਬੀ ਲੈ ਗਿਆ।
ਅੱਛਾ, ਇਹਦੀ ਕਿੰਨੀ ਕੁ ਕਪੈਸਿਟੀ ਆ, ਤੁਸੀਂ ਇਹ ਦੱਸ ਸਕਦੇ ਹੋ?
ਅਸੀਂ ਇਹਦੇ ਤੇ ਡੇਢ ਸੌ ਕੁਆਂਟਲ ਭਾਰ ਪਾ ਕੇ ਵੇਖ ਲਿਆ।
ਡੇਢ ਸੌ ਕੁਇੰਟਲ ਤੱਕ ਇਹ ਲੈ ਜਾਂਦਾ।
ਲੈ ਗਿਆ।
ਤੇ ਮੇਰੇ ਖਿਆਲ ਅੱਜ ਆ ਟਰੈਕਟਰ ਤੇ ਟੈਂਕੀ ਵੀ ਅਹ, ਘੱਟੋ ਘੱਟ ਵੀਹ ਕੁ ਕੁਇੰਟਲ, ਦੋ ਟਨ ਦੀ ਤੇ ਹੋਊ।
ਅਠਾਰਾਂ ਟਾ- ਅਠਾਰਾਂ ਕੁ ਵੀਹ ਕੁਆਂਟਲ ਦਾ ਟਰੈਕਟਰ ਹੈ, ਵੱਡਾ ਫੋਰ ਬਾਈ ਫੋਰ ਟਰੈਕਟਰ ਹੈ ਤੇ ਟੈਂਕੀ ਜਿਹੜੀ ਆ ਕੋਈ
ਪੈਂਤੀ ਕੁਇੰਟਲ
ਪੈਂਤੀ ਕੁਇੰਟਲ।
ਵਿੱਚ ਪਾਣੀ ਆ ਜੀ। ਇਹ ਪੰਜਾਹ ਕੁਇੰਟਲ ਲੈ ਕੇ ਚਲੋ ਦੋਈ ਚੀਜ਼ਾਂ ਵਿੱਚ ਪਾਣੀ।
ਅੱਛਾ, ਦੱਸਣ ਦੇ ਇੱਕ ਅੰਦਾਜ਼ੇ ਦੇ ਮੁਤਾਬਕ ਇਹਨਾਂ ਦੋਵਾਂ ਚੀਜ਼ਾਂ ਦਾ ਭਾਰ ਜਿਹੜਾ ਪੰਜਾਹ ਕੁਇੰਟਲ ਪੰਜ ਟਨ ਦੇ ਕਰੀਬ ਆ। ਤੇ ਮੈਂ ਕੈਮਰਾਮੈਨ ਨੂੰ ਇਹ ਵੀ ਕਹਾਂਗਾ ਕਿ ਜਰੂਰ ਦਿਖਾਓ ਇਹ ਕਿੰਨਾ ਕੁ ਲੰਮਾ ਬੇੜਾ ਵਾ ਤੇ ਕਿੰਨਾ ਕੁ ਚੌੜਾ ਵਾ। ਤੇ ਜਥੇਦਾਰ ਜੀ, ਹੁਣ ਕਰੋ ਹਾਂ ਸਟਾਰਟ ਤੇ ਇਹਦਾ ਜਿਹੜਾ ਅਗਲਾ ਜਿਹੜਾ ਅਸੀਂ ਤੁਹਾਡਾ ਟਰਾਇਲ ਵੇਖੀਏ ਵੀ ਇਹ। ਅੱਛਾ ਜੀ, ਇਹ ਇਹ ਫਿਰ ਇੱਥੇ ਅ, ਪੈਲੀਆਂ ਨਾਲੋਂ ਜ- ਅ, ਸੜਕ ਨਾਲੋਂ ਵੱਧ ਤੇਲ ਖਾਂਦਾ ਹੈ?
ਤੇਲ ਅਹ, ਇੱਕ ਕੈਨ ਖਾ ਜਾਂਦਾ ਰੋਜ਼ ਦਾ।
ਨਹੀਂ, ਉਹ ਉਹ ਜ਼ਮੀਨ ਜ਼ਮੀਨ ਚ ਵਹਾਈ ਨਾਲੋਂ?
ਉਹਨਾਂ ਕੀ ਖਾਂਦਾ ਵਾ, ਉਹਨਾਂ ਕੀ ਲੋੜ ਹੈ ਤੇ ਉਹਨਾਂ ਕੀ ਤੇਲ ਖਾਂਦਾ ਹੈ। ਜਿੱਦਾਂ ਆਮ ਨਾਰਮਲ ਵਹਾਈ ਕਰਦੇ ਆ ਨਾ ਆਪਾਂ, ਉਹਨਾਂ ਕੀ ਤੇਲ ਖਾਂਦਾ।
ਇੱਕ ਸਰਕਾਰ ਦੀਆਂ ਬੇੜੀਆਂ, ਬੋਟਸ ਆ ਜਿਹਨਾਂ ਜਿਹੜੀਆਂ ਪੈਟਰੋਲ ਨਾਲ ਚੱਲਦੀਆਂ, ਉਹਨਾਂ ਨਾਲੋਂ ਤਾਂ ਮੇਰੇ ਖਿਆਲ ਇਹ ਘੱਟ ਖਾਂਦਾ।
ਘੱਟ ਖਾਂਦਾ ਉਹਨਾਂ ਨਾਲੋਂ ਉਹਨਾਂ ਨਾਲੋਂ ਇੱਕ ਕੈਨ ਦੇ ਨਾਲ ਸਾਡਾ ਪੂਰਾ ਦਿਨ ਕੱਢ ਜਾਂਦਾ, ਜਿੰਨੇ ਮਰਜ਼ੀ ਗੇੜੇ ਲਾ ਲਈਏ ਇੱਕ ਕੈਨ ਦੇ ਨਾਲ।
ਕਿੰਨੀਆਂ ਕੁ ਬੇੜੀਆਂ ਦਾ ਇਹ ਮੁਕਾਬਲਾ ਕਰਦਾ, ਕਿੰਨੀਆਂ ਬੇੜੀਆਂ ਦਾ ਸਮਾਨ ਲੈ ਜਾਂਦਾ?
ਬੇੜੀਆਂ ਤੇ ਹੁਣ ਬਾਬੇ ਨਾਨਕ ਦਾ ਜਹਾਜ਼ ਆ, ਇਹਦਾ ਹੁਣ ਮੁਕਾਬਲਾ ਕਰ ਹੀ ਨਹੀਂ ਕੋਈ ਸਕਦਾ। ਬੇੜੀ ਦੇ ਉੱਤੇ ਪੈਂਤੀ ਤੋਂ ਚਾਲੀ ਸ਼ਾਇਦ ਮੇਰੇ ਖਿਆਲ ਚ ਇੰਨੇ ਕੁ ਬੰਦੇ, ਡੇਢ ਸੌ ਇੱਕ ਸੌ ਸੱਠ ਪਲੱਸ ਬੰਦੇ ਚੜ੍ਹ ਕੇ ਲੈ ਗਏ ਸੀ ਤੇ ਵਿੱਚੇ ਮੋਟਰਸਾਈਕਲ ਨਿੱਕੜ ਸੁੱਕੜ ਸਾਰਾ ਪਾ ਕੇ।
ਸੋ ਸਟਾਰਟ ਬਾਬਾ ਜੀ ਹੁਣ ਕਰਦੇ ਆ ਸਟਾਰਟ ਤੇ ਇਹਦਾ ਹੁਣ ਵਰਕਿੰਗ ਵੇਖਦੇ ਆ ਵੀ ਇਹਦੀ ਕਿੱਦਾਂ ਦੀ ਆ। ਇੱਥੇ ਕੁਝ ਲੋਕ ਵੀ ਹਾਜ਼ਰ ਆ, ਉਹਨਾਂ ਨਾਲ ਵੀ ਆ ਗੱਲ ਕਰ ਲੈਨੇ ਆ। ਬਾਬਾ ਜੀ, ਕਿੱਥੇ ਜਾਣਾ ਤੁਸੀਂ?
ਇਹਨੇ ਮੰਮੀ ਜੀ ਖਰੰਗਾ ਜੀ ਆਪਣਾ।
ਹਾਂਜੀ?
ਮੰਮੀ ਜੀ ਖਰੰਗਾ।
ਮੰਮੀ ਚੱਕਰੰਗਾ।
ਹਾਂਜੀ ਹਾਂਜੀ।
ਤੇ ਇਹ ਫਿਰ ਬਾਬੇ ਹੁਣ ਤੁਹਾਨੂੰ ਦੇ ਗਏ ਆ ਬੇੜਾ, ਤੇ ਇਹਦਾ ਫਿਰ ਫਾਇਦਾ ਲੈ ਰਹੇ ਹੋ?
ਆ ਲੈ ਰਹੇ ਹਾਂ ਜੀ।
ਤੇ ਪਹਿਲਾਂ ਕਿੱਦਾਂ ਚੱਲਦਾ ਸੀ ਕੰਮ?
ਪਹਿਲੇ ਉਹ ਕਿਸ਼ਤੀ ਹੈ ਜੀ।
ਅੱਛਾ।
ਉਹ ਕਿਸ਼ਤੀ ਲੰਘਦੇ ਸੀ, ਕਈ ਵਾਰੀ ਦੋ ਦੋ ਘੰਟੇ ਵੀ ਬਹਿਣੇ ਪੈਂਦਾ ਸੀ।
ਅੱਛਾ ਅੱਛਾ, ਵੇਟ ਕਰਨੀ ਪੈਂਦੀ ਤੇ ਇਹ ਤੇ ਫਿਰ ਤੁਹਾਡਾ ਜਿਹੜਾ ਕੰਮ ਆ, ਅਹ ਕਹਿਣ ਦਾ ਮਤਲਬ ਕਿ ਅਹ ਘੰਟਿਆਂ ਦਾ ਕੰਮ ਮਿੰਟਾਂ 'ਚ ਕਰ ਦਿੰਦਾ?
ਵੇਟ ਕਰਨੀ ਪੈਂਦੀ। ਘੰਟਿਆਂ ਦਾ ਕੰਮ ਮਿੰਟਾਂ 'ਚ ਹੋ ਜਾਂਦਾ ਜੀ।
ਅੱਛਾ ਜੀ। ਸੋ ਇਦਾਂ ਹੋਰ ਜਿਹੜੇ ਇੱਥੇ ਸੇਵਾਦਾਰ ਬੰਦੇ ਆ, ਉਹ ਵੀ ਹੈਗੇ ਆ। ਆ ਪੰਥਕ ਅਕਾਲੀ ਲਹਿਰ ਦੇ ਸੇਵਾਦਾਰ ਆ ਸਾਡੇ ਨਾਲ। ਅਹ ਵੀਰ ਜੀ, ਕਿੰਨਾ ਕੁ ਕੰਮ ਸੁਖਾਲਾ ਹੋ ਗਿਆ ਤੁਹਾਡਾ?
ਕੰਮ ਅੱਗੇ ਨਾਲੋਂ ਜਿਹੜਾ ਉਹ ਬਹੁਤ ਹੀ ਸੁਖਾਲਾ ਹੋ ਗਿਆ, ਕਿਉਂਕਿ ਜਿਹੜੀ ਆਵਾਜਾਈ ਸੀ ਉਹ ਬੇੜੇ ਦੇ ਰਾਹੀਂ ਸੀ।
ਆਹ ਵੇਖੋ ਜੀ, ਤੇਰਾ ਬੇੜਾ ਚੱਲ ਪਿਆ ਤੇ ਇਹਦੀਆਂ ਲਹਿਰਾਂ ਜਿਹੜੀਆਂ ਤੁਸੀਂ ਵੇਖ ਸਕਦੇ ਹੋ।
ਬੇੜੇ ਦੇ ਚੱਲਣ ਦੇ ਨਾਲ ਜਿਹੜੀ ਆਵਾਜਾਈ ਆ ਉਹ ਬਹੁਤ ਹੀ ਸਧਾਰਨ ਤਰੀਕੇ ਦੇ ਨਾਲ, ਜਿਵੇਂ ਅਸੀਂ ਆਮ ਸੜਕਾਂ ਤੋਂ ਲੰਘਦੇ ਆ, ਉਸ ਤਰੀਕੇ ਦੇ ਨਾਲ ਚੱਲਣ ਲੱਗ ਪਈ ਹੈ। ਜਿਸ ਤਰ੍ਹਾਂ ਪਹਿਲਾਂ ਉਸ ਬੇਰੀ ਦੇ ਰਾਹ ਤੋਂ ਚੱਲਦੇ ਸੀਗੇ, ਉਹ ਲੋਕਾਂ ਨੂੰ ਕਾਫੀ ਸਮਾਂ ਲੱਗਦਾ ਸੀਗਾ, ਤੇ ਹੁਣ ਜਿਹੜਾ ਆ ਆ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਪਾਣੀ ਦਾ ਬਹਾਵ ਜਿਹੜਾ ਇਹਨੇ ਮਿੰਟਾਂ ਸਕਿੰਟਾਂ ਦੇ ਵਿੱਚ ਪਾਰ ਕਰ ਦੇਣਾ।
ਤੇ ਇਹ ਫਿਰ ਕਿੰਨੇ ਕੁ ਤੁਹਾਡੇ ਗੇੜੇ ਲੱਗ ਜਾਂਦੇ ਆ ਇੱਧਰ?
ਇੱਧਰ ਲਗਭਗ ਸੱਤ ਤੋਂ ਅੱਠ ਗੇੜੇ ਜਿਹੜੇ ਰੋਜ਼ ਲੱਗਦੇ ਆ।
ਲੱਗ ਜਾਂਦੇ ਆ। ਬਿਲਕੁਲ। ਤੋਂ ਹੁਣ ਅਸੀਂ ਨਾ ਤੁਹਾਨੂੰ ਇਸ ਬੇੜੇ ਦੇ ਜਿਹੜਾ ਵਾ ਅਹ ਤੁਰਨ ਦਾ ਜਿਹੜਾ ਵਾ ਉਹ ਫੰਕਸ਼ਨ ਜਿਹੜਾ ਉਹ ਜ਼ਰੂਰ ਦਿਖਾਵਾਂਗੇ। ਤੇ ਡਰਾਈਵਰ ਵੱਲੋਂ ਜਿਹੜਾ ਵਾ ਉਹ ਇਹਨੂੰ ਸ਼ੁਰੂ ਕਰ ਦਿੱਤਾ ਗਿਆ। ਪੌਜ ਹੀ ਆ, ਪੌਜ ਕੀਤਾ, ਇਹਨੂੰ ਪੌਜ ਕਰ ਲਾ। ਸਾਡੇ ਨਾਲ ਪੰਥਕ ਅਕਾਲੀ ਲਹਿਰ ਦੇ ਜਿਹੜੇ ਅਹ, ਵੱਡੇ ਸੇਵਾਦਾਰ ਨੇ, ਜਥੇਦਾਰ ਰਵੇਲ ਸਿੰਘ ਜੀ ਸਹਾਇਪੁਰ, ਉਹ ਵੀ ਸਾਡੇ ਨਾਲ ਨੇ। ਇਸ ਬੇੜੇ ਦੇ ਵਿੱਚ, ਇਹਨਾਂ ਸੇਵਾਵਾਂ ਦੇ ਵਿੱਚ ਇਹਨਾਂ ਦੀ ਜਿਹੜੀ ਆ ਉਹ ਮੋਹਰੀ ਭੂਮਿਕਾ ਵਾ। ਅਹ, ਜਥੇਦਾਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਫਿਰ ਬੇੜੇ ਦਾ ਕਿੱਦਾਂ ਫੁਰਨਾ ਫੁਰਿਆ ਤੇ ਇਹ ਕਿੱਦਾਂ ਕਿਰਪਾ ਹੋਈ?
ਅਸੀਂ ਜਿਸ ਦਿਨ ਪਹਿਲੇ ਦਿਨ ਇੱਥੇ ਆਏ ਸੀ ਤੇ ਪਾਣੀ ਬਹੁਤ ਜ਼ਿਆਦਾ ਸੀ। ਅੱਜ ਤੇ ਪਾਣੀ ਉਸ ਹਿਸਾਬ ਨਾਲ ਵੀਹਵਾਂ ਹਿੱਸਾ ਵੀ ਨਹੀਂ ਰਹਿ ਗਿਆ। ਤੇ ਅਸੀਂ ਵੇਖਿਆ ਕੇਵਲ ਇੱਕ ਬੇੜੀ ਸੀ ਇੱਥੇ ਜਿਹੜੀ ਸਰਕਾਰੀ ਆ, ਤੇ ਸੰਗਤ ਬਹੁਤ ਜ਼ਿਆਦਾ ਆਰ ਪਾਰ ਜਾਣ ਦੀ ਤੰਗੀ ਸੀ। ਔਰ ਅਸੀਂ ਇੱਕ ਬੇਨਤੀ ਕੀਤੀ ਮਹਾਂਪੁਰਖਾਂ ਨੂੰ, ਹਜ਼ੂਰ ਸਾਹਿਬ ਵਾਲਿਆਂ ਨੂੰ, ਪੰਥਕ ਅਕਾਲੀ ਲਹਿਰ ਵੱਲੋਂ ਕਿ ਸਾਡਾ ਇੱਥੇ ਜਿਹੜਾ ਬੇੜੀ ਦੀ ਲੋੜ ਆ। ਉਹਨਾਂ ਨੇ ਸਾਨੂੰ ਇੱਕ ਛੋਟੀ ਬੇੜੀ ਭੇਜੀ, ਮੋਟਰ ਬੋਟ। ਪਰ ਇੱਕ ਮੋਟਰ ਬੋਟ ਨਾਲ ਵੀ ਸਾਡਾ ਸਰਦਾ ਨਹੀਂ ਸੀ। ਫਿਰ ਅਸੀਂ ਉਹਨਾਂ ਨੂੰ ਜਦੋਂ ਦੁਬਾਰਾ ਦੱਸਿਆ ਕਿ ਇਹ ਜਿਹੜਾ ਵੱਡੇ ਬੇੜੇ ਦੀ ਲੋੜ ਆ, ਤੇ ਫਿਰ ਉਹਨਾਂ ਮਹਾਂਪੁਰਖਾਂ ਨੇ ਇਹ ਜਿਹੜਾ ਵੱਡਾ ਬੇੜਾ ਤਿਆਰ ਕਰਕੇ ਪੰਥਕ ਅਕਾਲੀ ਲਹਿਰ ਨੂੰ ਇੱਥੇ ਜਿਹੜਾ ਇਹ ਸਮਰਪਿਤ ਕੀਤਾ, ਔਰ ਖਾਸ ਕਰਕੇ ਸੱਤ ਪਿੰਡਾਂ ਨੂੰ ਜਿਹੜੇ ਇਹਨਾਂ ਨੂੰ ਇਹ ਵੱਡੀ ਸੁੱਖ ਤੇ ਸਹੂਲਤ ਜਿਹੜੀ ਆ ਇਹ ਦਿੱਤੀ ਗਈ ਆ ਸੰਤ ਬਾਬਾ ਨਰਿੰਦਰ ਸਿੰਘ, ਸੰਤ ਬਾਬਾ ਬਲਵਿੰਦਰ ਸਿੰਘ ਵੱਲੋਂ, ਔਰ ਸਾਡੇ ਭਾਈ ਲਖਵਿੰਦਰ ਸਿੰਘ ਜੀ ਜੋ ਪੰਥਕ ਅਕਾਲੀ ਲਹਿਰ ਦੇ ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ ਨੇ, ਹਲਕਾ ਇੰਚਾਰਜ ਕਾ- ਅਹ ਧਾਰੀਵਾਲ ਨੇ, ਉਹ ਉਸ ਦਿਨ ਦੇ ਇੱਥੇ ਸੇਵਾ ਨਿਭਾ ਰਹੇ ਆ। ਤੇ ਅਸੀਂ ਇਹ ਮਹਿਸੂਸ ਕੀਤਾ ਕਿ ਇਸ ਬੇੜਾ ਇੱਥੇ ਲੱਗਣ ਨਾਲ ਬੜੀਆਂ ਵੱਡੀਆਂ ਸੇਵਾਵਾਂ ਜਿਹੜੀਆਂ ਇਸ ਇਲਾਕੇ ਨੂੰ ਮਿਲ ਰਹੀਆਂ ਨੇ, ਔਰ ਪੁਲ ਤੋਂ ਵੀ ਮਤਲਬ ਲੋਕ ਮਹਿਸੂਸ ਕਰ ਰਹੇ, ਜੇ ਨਹੀਂ ਪੁਲ ਹੈਗਾ ਤਾਂ ਵੀ ਕੋਈ ਦਿੱਕਤ ਨਹੀਂ, ਹਰ ਦਸ ਪੰਦਰਾਂ ਮਿੰਟ ਬਾਅਦ ਇਹ ਬੇੜਾ ਆਰ ਪਾਰ ਜਾ ਰਿਹਾ। ਜਿੱਥੇ ਉਹ ਬੇੜੀ ਇੱਕ ਜਾਂ ਦੋ ਗੇੜੇ ਲਾਉਂਦੀ ਸੀ, ਇਹ ਦਿਹਾੜੀ ਦੇ ਸਤਾਰਾਂ ਸਤਾਰਾਂ, ਅਠਾਰਾਂ ਅਠਾਰਾਂ ਗੇੜੇ ਬੇੜਾ ਲਾ ਰਿਹਾ ਜੀ।
ਅੱਛਾ, ਇੱਕ ਸਵਾਲ ਅਹਿਮ ਆ ਕਿ ਇਹ ਜਿਹੜਾ ਬੇੜਾ ਇਹ ਐਮਰਜੈਂਸੀ ਸੇਵਾਵਾਂ ਵਾਸਤੇ ਕਿ ਸਦਾ ਵਾਸਤੇ ਇਹਨਾਂ ਲੋਕਾਂ ਨੂੰ ਦੇ ਦੇਣਾ?
ਇਹ ਬੇੜਾ ਫਿਲਹਾਲ ਤੇ ਲਿਆਂਦਾ ਐਮਰਜੈਂਸੀ ਸੇਵਾਵਾਂ ਵਾਸਤੇ, ਕਿਉਂਕਿ ਅਕਤੂਬਰ ਦੇ ਵਿੱਚ ਇੱਥੇ ਪੁਲ ਵੱਜ ਜਾਂਦਾ। ਜਦੋਂ ਪੁਲ ਵੱਜ ਜਾਂਦਾ ਉਦੋਂ ਬੇੜੇ ਦੀ ਲੋੜ ਨਹੀਂ ਰਹਿੰਦੀ, ਪਰ ਇਹ ਜਦੋਂ ਵੀ ਇਹ ਇਲਾਕੇ ਨੂੰ ਇਹ ਲੋੜ ਹੋਊਗੀ, ਇਹ ਬੇੜਾ ਇੱਥੇ ਇਹਨਾਂ ਨੂੰ ਸਮਰਪਿਤ ਕਰ ਦਿੱਤਾ ਜਾਵੇਗਾ।
ਤੇ ਉਹਦਾ ਖਰਚਾ ਕੌਣ ਚਲਾਊਗਾ ਫਿਰ, ਜਿਹੜਾ ਡੀਜ਼ਲ ਦਾ ਤੇ ਲੇਬਰ ਦਾ?
ਡੀਜ਼ਲ ਦਾ ਖਰਚਾ ਅਸੀਂ ਪੰਥ ਦਾ- ਡੀਜ਼ਲ ਦਾ ਖਰਚਾ ਅਸੀਂ ਪੰਥਕ ਅਕਾਲੀ ਲਹਿਰ ਵੱਲੋਂ ਦਵਾਂਗੇ ਜਿੰਨਾ ਚਿਰ ਵੀ ਇਹ ਬੇੜਾ ਚੱਲੇਗਾ। ਔਰ ਅਸੀਂ ਆਪਣਾ, ਕਿਉਂਕਿ ਅਸੀਂ ਉਹਨਾਂ ਪ- ਡਰਾਈਵਰਾਂ ਨੂੰ ਟ੍ਰੇਨਡ ਕਰ ਰਹੇ ਹਾਂ ਜਿਹੜੇ ਇੱਥੇ ਪੀਡਬਲਯੂਡੀ ਦੇ ਨੇ ਜਾਂ ਸਰਕਾਰੀ ਮੁਲਾਜ਼ਮ ਨੇ, ਕਿ ਉਹ ਇਹ ਬੇੜਾ ਚਲਾਉਂਦੇ ਰਹਿਣ। ਬਾਕੀ ਜਿਹੜੀ ਇਹਦੀ ਜੋ ਰਿਪੇਅਰ ਆ, ਜੋ ਇਹਦੇ ਕੰਮ ਦੀ ਲੋੜ ਹੋਏਗੀ, ਉਹ ਪੰਥਕ ਅਕਾਲੀ ਲਹਿਰ ਵੱਲੋਂ ਕੀਤੀ ਜਾਵੇਗੀ।
ਸੋ ਜਥੇਦਾਰ ਵੇਲ ਸਿੰਘ ਜੀ ਹੁਣਾਂ ਨੇ ਇੱਕ ਵੱਡੀ ਸੇਵਾ, ਵੱਡਾ ਦਾਅਵਾ ਕੀਤਾ ਕਿ ਇਹ ਬੇੜਾ ਲੋਕਾਂ ਦੀ ਸੇਵਾ ਵਿੱਚ ਦਿੱਤਾ ਜਾਵੇਗਾ ਜਦ ਤੱਕ ਪੁਲ ਨਹੀਂ ਵੱਜਦਾ। ਪੰਥਕ ਅਕਾਲੀ ਲਹਿਰ ਤੇ ਹੋਰ ਜਿਹੜੀ ਉਹਨਾਂ ਦੀ ਜਥੇਬੰਦੀ ਦੇ ਆਗੂ ਆ, ਇੱਥੇ ਸੇਵਾ ਨਿਭਾਉਂਦੇ ਰਹਿਣਗੇ। ਅ, ਕਲਮ ਨਿਊਜ਼ ਲਈ ਮਕੌੜਾ ਪੱਤਨ ਤੋਂ ਕੁਲਦੀਪ ਸਿੰਘ ਜਾਫਲਪੁਰ।